ਪਵਿੱਤਰ gutkasahib ਦੀ ਬੇਅਦਬੀ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅੱਗ ਦੇ ਵਾਂਗ ਵਾਇਰਲ ਹੋ ਰਿਹਾ। ਹਾਲਾਂਕਿ ਇਹ ਵੀਡੀਓ ਜੋ ਹੈ TikTok ਦੇ ਜ਼ਰੀਏ ਬਣਾਇਆ ਗਿਆ ਹੈ। TikTok ਦੇ ਉੱਤੇ ਵੀਡੀਓ ਨੂੰ ਜਿਹੜਾ ਹੈਗਾ ਅਪਲੋਡ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੋ ਜਾਂਦੀ ਹੈ ਤੇ ਹੁਣ ਮਾਮਲਾ ਜੋ ਹੈ ਲਗਾਤਾਰ ਭਖਦਾ ਜਾ ਰਿਹਾ ਹੈ। ਪਹਿਲਾਂ ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿਸ ਤਰੀਕੇ ਦੇ ਨਾਲ ਇਸ ਸ਼ਖਸ ਦੇ ਵੱਲੋਂ ਸ਼੍ਰੀ gutkasahib ਦੀ ਬੇਅਦਬੀ ਕੀਤੀ ਗਈ। ਪੈਰਾਂ ਦੇ ਵਿੱਚ ਪਹਿਲਾਂ ਤਾਂ gutkasahib ਨੂੰ ਸੁੱਟਿਆ ਗਿਆ ਤੇ ਫਿਰ ਉੱਪਰ ਆਪਣੇ ਪੈਰ ਜਿਹੜੇ ਨੇ ਇਸ ਦੇ ਵੱਲੋਂ ਮਲੇ ਗਏ। ਬੇਹੱਦ ਹੀ ਘਿਨੌਣੀ ਹਰਕਤ ਜਿਹੜੀ ਹੈ ਇਸ ਸ਼ਖਸ ਦੇ ਵੱਲੋਂ ਕੀਤੀ ਗਈ ਹੈ। ਵਿਦੇਸ਼ੀ ਵੀਡੀਓ ਹੈ, ਦੱਸਿਆ ਜਾ ਰਿਹਾ ਹੈ ਕਿ australia ਦੇ perth ਦਾ ਇਹ ਵੀਡੀਓ ਹੈ। ਹਾਲਾਂਕਿ TikTok ਜੋ ਹੈ ਭਾਰਤ ਦੇ ਵਿੱਚ ਬੈਨ ਹੈ, ਪਰ ਵਿਦੇਸ਼ ਦੇ ਵਿੱਚ ਇਸ ਸ਼ਖਸ ਦੇ ਵੱਲੋਂ ਬੇਅਦਬੀ ਦੀ ਵੀਡੀਓ ਨੂੰ ਜਿਹੜਾ ਹੈਗਾ ਬਣਾਇਆ ਜਾਂਦਾ ਹੈ। ਪਹਿਲਾਂ ਤਾਂ ਅੰਜਾਮ ਦਿੱਤਾ ਜਾਂਦਾ ਤੇ ਜਿਵੇਂ ਅੰਜਾਮ ਦੇ ਰਿਹਾ ਹੁੰਦਾ ਬੇਅਦਬੀ ਦੀ ਘਟਨਾ ਨੂੰ, ਇਸੇ ਦੌਰਾਨ ਇਸ ਦੇ ਵੱਲੋਂ ਵੀਡੀਓ ਬਣਾ ਵੀ ਲਈ ਜਾਂਦੀ ਹੈ, TikTok ਤੇ ਅਪਲੋਡ ਵੀ ਕਰ ਲਈ ਜਾਂਦੀ ਹੈ ਤੇ ਵੀਡੀਓ ਜੋ ਹੈ ਹੁਣ ਵਾਇਰਲ ਵੀ ਹੋ ਰਹੀ ਹੈ। ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਇਸ ਦਰਿੰਦੇ ਦੇ ਵੱਲੋਂ ਸ਼੍ਰੀ gutkasahib ਦੀ ਬੇਅਦਬੀ ਕੀਤੀ ਜਾ ਰਹੀ ਹੈ। ਘਿਨੌਣੀ ਹਰਕਤ ਵਾਪਰੀ ਹੈ australia ਦੇ ਗੁਰਦੁਆਰਾ ਸਾਹਿਬ ਵਿਖੇ। ਜੀ ਹਾਂ, ਗੁਰਦੁਆਰਾ ਸਾਹਿਬ ਕੈਨਿੰਗ ਵਾਲੇ ਵਿਖੇ ਜੋ ਇਹ ਘਟਨਾ ਵਾਪਰੀ ਹੈ। ਗੁਰੂ ਘਰ ਦੇ ਬਿਲਕੁਲ ਬਾਹਰ ਖੜ ਕੇ ਇਸ ਸ਼ਖਸ ਦੇ ਵੱਲੋਂ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜੋ ਕਿ ਬੇਹੱਦ ਹੀ ਘਿਨੌਣੀ ਹਰਕਤ ਹੈ। ਮੰਦਭਾਗੀ ਇਹ ਖਬਰ ਹੈ, ਕਿਉਂਕਿ ਲਗਾਤਾਰ ਭਾਰਤ ਦੇ ਵਿੱਚ ਵੀ ਹਰ ਜਗ੍ਹਾ ਦੇ ਉੱਤੇ ਹੀ ਬੇਅਦਬੀ ਦੀ ਘਟਨਾ ਦੂਜੇ ਤੀਜੇ ਦਿਨ ਦੇਖਣ ਨੂੰ ਮਿਲਦੀ ਹੈ ਤੇ ਇਸ ਤੋਂ ਬਾਅਦ ਹੁਣ ਵਿਦੇਸ਼ਾਂ ਦੀ ਧਰਤੀ ਤੇ ਵੀ ਇਹਨਾਂ ਦਰਿੰਦਿਆਂ ਦੇ ਵੱਲੋਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਹਾਲਾਂਕਿ ਇਸ ਬੇਅਦਬੀ ਦੀ ਘਟਨਾ ਨੂੰ ਕਈ ਘੰਟੇ ਬੀਤ ਚੁੱਕੇ ਆ, ਪਰ ਅਜੇ ਤੱਕ ਕਿਸੇ ਵੀ ਬਹੁ ਗਿਣਤੀ ਭਾਈਚਾਰੇ ਦੇ ਵੱਲੋਂ ਇਸ ਖਿਲਾਫ ਆਵਾਜ਼ ਨਹੀਂ ਚੁੱਕੀ ਗਈ। ਹਾਲਾਂਕਿ ਗੁਰਦੁਆਰਾ ਸਾਹਿਬ ਵਿਖੇ ਇੱਕ ਇਕੱਠ ਜ਼ਰੂਰ ਰੱਖਣ ਦੀ ਗੱਲ ਆਖੀ ਗਈ ਹੈ। ਇਕੱਠ ਰੱਖਣ ਦੇ ਬਾਅਦ ਕਿਹਾ ਗਿਆ ਕਿ ਦੇਖਿਆ ਜਾਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਹੋਵੇਗੀ, ਪਰ ਕਿਤੇ ਨਾ ਕਿਤੇ ਵਿਦੇਸ਼ ਦੇ ਵਿੱਚ ਹੋਈ ਬੇਅਦਬੀ ਦੀ ਇਹ ਘਟਨਾ ਬੇਹੱਦ ਹੀ ਨਿੰਦਣਯੋਗ ਹੈ। ਪਵਿੱਤਰ gutkasahib ਦੀ ਬੇਅਦਬੀ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅੱਗ ਦੇ ਵਾਂਗ ਵਾਇਰਲ ਹੋ ਰਿਹਾ। ਹਾਲਾਂਕਿ ਇਹ ਵੀਡੀਓ ਜੋ ਹੈ TikTok ਦੇ ਜ਼ਰੀਏ ਬਣਾਇਆ ਗਿਆ ਹੈ। TikTok ਦੇ ਉੱਤੇ ਵੀਡੀਓ ਨੂੰ ਜਿਹੜਾ ਹੈਗਾ ਅਪਲੋਡ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੋ ਜਾਂਦੀ ਹੈ ਤੇ ਹੁਣ ਮਾਮਲਾ ਜੋ ਹੈ ਲਗਾਤਾਰ ਭਖਦਾ ਜਾ ਰਿਹਾ ਹੈ। ਪਹਿਲਾਂ ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿਸ ਤਰੀਕੇ ਦੇ ਨਾਲ ਇਸ ਸ਼ਖਸ ਦੇ ਵੱਲੋਂ ਸ਼੍ਰੀ gutkasahib ਦੀ ਬੇਅਦਬੀ ਕੀਤੀ ਗਈ। ਪੈਰਾਂ ਦੇ ਵਿੱਚ ਪਹਿਲਾਂ ਤਾਂ gutkasahib ਨੂੰ ਸੁੱਟਿਆ ਗਿਆ ਤੇ ਫਿਰ ਉੱਪਰ ਆਪਣੇ ਪੈਰ ਜਿਹੜੇ ਨੇ ਇਸ ਦੇ ਵੱਲੋਂ ਮਲੇ ਗਏ। ਬੇਹੱਦ ਹੀ ਘਿਨੌਣੀ ਹਰਕਤ ਜਿਹੜੀ ਹੈ ਇਸ ਸ਼ਖਸ ਦੇ ਵੱਲੋਂ ਕੀਤੀ ਗਈ ਹੈ। ਵਿਦੇਸ਼ੀ ਵੀਡੀਓ ਹੈ, ਦੱਸਿਆ ਜਾ ਰਿਹਾ ਹੈ ਕਿ australia ਦੇ perth ਦਾ ਇਹ ਵੀਡੀਓ ਹੈ। ਹਾਲਾਂਕਿ TikTok ਜੋ ਹੈ ਭਾਰਤ ਦੇ ਵਿੱਚ ਬੈਨ ਹੈ, ਪਰ ਵਿਦੇਸ਼ ਦੇ ਵਿੱਚ ਇਸ ਸ਼ਖਸ ਦੇ ਵੱਲੋਂ ਬੇਅਦਬੀ ਦੀ ਵੀਡੀਓ ਨੂੰ ਜਿਹੜਾ ਹੈਗਾ ਬਣਾਇਆ ਜਾਂਦਾ ਹੈ, ਪਹਿਲਾਂ ਤਾਂ ਅੰਜਾਮ ਦਿੱਤਾ ਜਾਂਦਾ ਤੇ ਜਿਵੇਂ ਅੰਜਾਮ ਦੇ ਰਿਹਾ ਹੁੰਦਾ ਬੇਅਦਬੀ ਦੀ ਘਟਨਾ ਨੂੰ, ਇਸੇ ਦੌਰਾਨ ਇਸ ਦੇ ਵੱਲੋਂ ਵੀਡੀਓ ਬਣਾ ਵੀ ਲਈ ਜਾਂਦੀ ਹੈ, TikTok ਤੇ ਅਪਲੋਡ ਵੀ ਕਰ ਲਈ ਜਾਂਦੀ ਹੈ ਤੇ ਵੀਡੀਓ ਜੋ ਹੈ ਹੁਣ ਵਾਇਰਲ ਵੀ ਹੋ ਰਹੀ ਹੈ। ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਇਸ ਦਰਿੰਦੇ ਦੇ ਵੱਲੋਂ ਸ਼੍ਰੀ gutkasahib ਦੀ ਬੇਅਦਬੀ ਕੀਤੀ ਜਾ ਰਹੀ ਹੈ। ਘਿਨਾਉਣੀ ਹਰਕਤ ਵਾਪਰੀ ਹੈ australia ਦੇ ਗੁਰਦੁਆਰਾ ਸਾਹਿਬ ਵਿਖੇ। ਜੀ ਹਾਂ, ਗੁਰਦੁਆਰਾ ਸਾਹਿਬ ਕੈਨਿੰਗ ਵਾਲੇ ਵਿਖੇ ਜੋ ਇਹ ਘਟਨਾ ਵਾਪਰੀ ਹੈ, ਗੁਰੂ ਘਰ ਦੇ ਬਿਲਕੁਲ ਬਾਹਰ ਖੜ ਕੇ ਇਸ ਸ਼ਖਸ ਦੇ ਵੱਲੋਂ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜੋ ਕਿ ਬੇਹੱਦ ਹੀ ਘਿਨਾਉਣੀ ਹਰਕਤ ਹੈ। ਮੰਦਭਾਗੀ ਇਹ ਖਬਰ ਹੈ, ਕਿਉਂਕਿ ਲਗਾਤਾਰ ਭਾਰਤ ਦੇ ਵਿੱਚ ਵੀ ਹਰ ਜਗ੍ਹਾ ਦੇ ਉੱਤੇ ਹੀ ਬੇਅਦਬੀ ਦੀ ਘਟਨਾ ਦੂਜੇ ਤੀਜੇ ਦਿਨ ਦੇਖਣ ਨੂੰ ਮਿਲਦੀ ਹੈ ਤੇ ਇਸ ਤੋਂ ਬਾਅਦ ਹੁਣ ਵਿਦੇਸ਼ਾਂ ਦੀ ਧਰਤੀ ਤੇ ਵੀ ਇਹਨਾਂ ਦਰਿੰਦਿਆਂ ਦੇ ਵੱਲੋਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਹਾਲਾਂਕਿ ਇਸ ਬੇਅਦਬੀ ਦੀ ਘਟਨਾ ਨੂੰ ਕਈ ਘੰਟੇ ਬੀਤ ਚੁੱਕੇ ਆ, ਪਰ ਅਜੇ ਤੱਕ ਕਿਸੇ ਵੀ ਬਹੁ ਗਿਣਤੀ ਭਾਈਚਾਰੇ ਦੇ ਵੱਲੋਂ ਇਸ ਖਿਲਾਫ ਆਵਾਜ਼ ਨਹੀਂ ਚੁੱਕੀ ਗਈ। ਹਾਲਾਂਕਿ ਗੁਰਦੁਆਰਾ ਸਾਹਿਬ ਵਿਖੇ ਇੱਕ ਇਕੱਠ ਜ਼ਰੂਰ ਰੱਖਣ ਦੀ ਗੱਲ ਆਖੀ ਗਈ ਹੈ। ਇਕੱਠ ਰੱਖਣ ਦੇ ਬਾਅਦ ਕਿਹਾ ਗਿਆ ਕਿ ਦੇਖਿਆ ਜਾਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਹੋਵੇਗੀ, ਪਰ ਕਿਤੇ ਨਾ ਕਿਤੇ ਵਿਦੇਸ਼ ਦੇ ਵਿੱਚ ਹੋਈ ਬੇਅਦਬੀ ਦੀ ਇਹ ਘਟਨਾ ਬੇਹੱਦ ਹੀ ਨਿੰਦਣਯੋਗ ਹੈ।